ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਡਾਕਟਰ ਰਣਜੀਤ ਬੱਲ, ਜੋ ਕਿ ਤੁਹਾਨੂੰ ਮੈਂ ਟਾਈਮ ਟਾਈਮ ਤੇ ਯੋਗਾ ਤੇ ਸਰੀਰ ਦੀ ਕਸਰਤ ਵਾਸਤੇ ਦੱਸਦਾ ਰਹਿਣਾ ਆ। ਤੇ ਸੋ ਤੁਸੀਂ ਅੱਜ ਜੋ ਮੈਂ ਕਸਰਤ ਦੱਸਣ ਜਾ ਰਿਹਾ, ਉਹ ਤੁਸੀਂ ਕਰਨੀ ਆ। ਉਸ ਤੋਂ ਬਾਅਦ ਵਿੱਚ ਤੁਸੀਂ ਜੋ ਵੀ 10, 15 ਦਿਨ, 20 ਦਿਨ ਕਸਰਤ ਕਰਕੇ ਦੱਸਣਾ ਕਮੈਂਟ ਬਾਕਸ ਦੇ ਵਿੱਚ ਵੀ, ਵੀ ਕੀ ਤੁਹਾਨੂੰ ਫਰਕ ਕਿੰਨਾ ਕੁ ਪੈਂਦਾ। ਤੇ ਆ ਜਾਓ ਫਿਰ ਆਪਾਂ ਹੁਣ ਸ਼ੁਰੂ ਕਰਦੇ ਹਾਂ। ਲਓ ਜੀ, ਅੱਜ ਮੈਂ ਤੁਹਾਨੂੰ ਦੱਸਣ ਜਾ ਰਿਹਾ ਕਿ ਇੱਕ ਆਪਣੇ ਸਰੀਰ ਦਾ ਨਰਵਸ ਸਿਸਟਮ, ਦੂਸਰਾ ਕੰਧੇ ਦੀ ਦਰਦ ਤੇ ਤੀਸਰਾ ਸਰਵਾਈਕਲ। ਇਹਨੂੰ ਆਪਾਂ ਆਪੇ ਆਪਣੇ ਤਰੀਕੇ ਨਾਲ ਘਰ ਕਿਵੇਂ ਠੀਕ ਕਰ ਸਕਦੇ ਹਾਂ। ਲੇਕਿਨ ਕਰਨ ਵਾਸਤੇ ਆਪਾਂ ਨੂੰ 15 ਤੋਂ 20 ਦਿਨ ਕਰਨਾ ਬਹੁਤ ਜ਼ਰੂਰੀ ਹੈ। ਇੱਕ ਦਿਨ ਦੇ ਵਿੱਚ 5 ਤੋਂ 10 ਮਿੰਟ ਤੁਸੀਂ ਕਰੋ, ਚਾਹੇ ਦੋ ਵਾਰੀ ਕਰ ਲਓ, ਚਾਹੇ ਇੱਕ ਵਾਰੀ ਚ ਕਰ ਲਓ। ਇਹ ਕਰਨਾ ਤੁਹਾਨੂੰ ਬਹੁਤ ਜ਼ਰੂਰੀ ਹੈ। ਉਹ ਮੈਂ ਤੁਹਾਨੂੰ ਦੱਸਣ ਜਾ ਰਿਹਾ ਕਿ ਆਪਾਂ ਇਹ ਦੋਨਾਂ ਹੱਥਾਂ ਦੇ ਨਾਲ ਹੀ ਕਰਨਾ, ਕੋਈ ਜ਼ਿਆਦਾ ਨਹੀਂ। ਇੱਕ ਤਾਂ ਆ ਦੇਖੋ, ਤਾਲੀ ਦੇ ਨਾਲ ਅੱਗੇ ਤਾਲੀ, ਪਿੱਛੇ ਤਾਲੀ, ਅੱਗੇ, ਪਿੱਛੇ, ਅੱਗੇ, ਪਿੱਛੇ। ਇਹ ਤਾੜੀ ਤੁਸੀਂ ਵਜਾਉਣੀ ਹੈ, ਰੋਟੀ ਖਾਣ ਤੋਂ ਘੰਟਾ ਡੇਢ ਬਾਅਦ ਹੀ ਕਰਨੀ ਹੈ, ਕਿਉਂਕਿ ਉਸ ਤੋਂ ਪਹਿਲੋਂ ਨਹੀਂ। ਫਿਰ ਤੁਹਾਡਾ ਜਿਹੜਾ ਉਂਗਲਾਂ ਦਾ, ਮਤਲਬ ਹੱਥਾਂ ਦਾ ਸਿਸਟਮ ਆ, ਉਹਨੂੰ ਤੁਸੀਂ ਆ ਜਕੜਨ ਕਰਨੀ ਹੈ। ਆ ਦੇਖੋ, ਦੋਵਾਂ ਬਾਹਾਂ ਨਾਲ ਆਪਾਂ ਨੂੰ ਪੂਰੀ ਜਕੜਨ ਕਰਕੇ ਨਾ ਇੱਥੇ ਲੈ ਕੇ ਆਉਣੀ ਆ। ਆ ਦੇਖੋ, ਜਕੜਨ ਕਰਨੀ ਆ ਆਪਾਂ। ਜਕੜਨ ਕਰਨ ਨਾਲ ਕੀ ਹੈ ਕਿ ਆਪਣੇ ਜਿਹੜੇ ਦੋਵੇਂ ਕੰਧੇ ਆ ਨਾ, ਉਹ ਪੂਰੇ ਖਿੱਚੇ ਜਾਂਦੇ ਇੱਕ ਵਾਰੀ। ਆ ਦੇਖੋ, ਇਦਾਂ ਕਰਨ ਨਾਲ ਆਪਣੇ ਦੋਨੇ ਮਤਲਬ ਖਿੱਚੇ ਜਾਂਦੇ ਆ। ਤੇ ਖਿੱਚੇ ਜਾਣ ਨਾਲ ਆਪਾਂ ਨੂੰ ਆਹ ਜਿਹੜੀਆਂ ਬਾਹਾਂ ਦੇ ਵਿੱਚ ਦਰਦ ਹੁੰਦੀ ਨਾ ਆਪਾਂ ਨੂੰ ਇਹਨਾਂ ਚੀਜ਼ਾਂ ਤੇ। ਦੂਜਾ ਇੱਕ ਹੋਰ ਕਿ ਜਿਹੜਾ ਮੋਬਾਈਲ ਚਲਾਉਂਦੇ ਰੋਜ਼ ਇਦਾਂ ਫੜ ਕੇ ਮੋਬਾਈਲ ਜਾਂ 5 ਤੋਂ 10 ਮਿੰਟ ਜਾਂ ਅੱਧਾ ਅੱਧਾ ਘੰਟਾ ਫੜਦੇ ਆ, ਉਹਨਾਂ ਦੀਆਂ ਬਾਹਾਂ ਦੇ ਵਿੱਚ ਪ੍ਰੋਬਲਮ ਆ ਜਾਂਦੀ ਹੈ। ਉਹਨਾਂ ਨੂੰ ਦੇਖੋ, ਆਹ ਕੰਮ ਕਰਨਾ ਬਹੁਤ ਜ਼ਰੂਰੀ ਹੈ। ਜਦ ਕਿ ਤੁਸੀਂ ਇਦਾਂ ਤਾਲੀ ਨਹੀਂ ਵਜਾਉਣੀ, ਬਿਲਕੁਲ ਢਿੱਲੇ ਹੱਥ ਛੱਡ ਕੇ ਇਦਾਂ ਬਿਲਕੁਲ ਢਿੱਲੇ ਹੱਥਾਂ ਨਾਲ ਵਜਾਉਣੀ ਹੈ, ਕਿਉਂਕਿ ਇਹ ਜਿਹੜੀ ਇਹਦੇ ਵਿੱਚ ਹਵਾ ਭਰਦੀ ਹੈ ਨਾ, ਜਿਹੜੀ ਹਵਾ ਭਰਦੀ ਹੈ, ਸਿੱਧੀ ਸਿੱਧੀ ਆਪਣੇ ਫੇਫੜਿਆਂ ਤੇ ਅਸਰ ਕਰਦੀ ਹੈ। ਸਮਝ ਲਓ ਵੀ ਇੱਕ ਤਰ੍ਹਾਂ ਦੇ ਆਪਣੇ ਫੇਫੜੇ ਖੋਲ ਦਿੰਦੀ ਹੈ ਇਦਾਂ, ਕਿਉਂਕਿ ਆਪਣਾ ਜੋ ਵੀ ਫੇਫੜਿਆਂ ਦਾ ਸਿਸਟਮ ਹੈ ਨਾ, ਉਹ ਤਲੀ ਦੇ ਵਿੱਚ ਹੈ ਆਪਣੀ ਦੇ। ਤੇ ਜਦੋਂ ਆਪਾਂ ਤਲੀ ਨਾਲ ਇਦਾਂ ਤਾੜੀ ਵਜਾਵਾਂਗੇ ਨਾ, ਆਪਣਾ ਨਰਵਸ ਸਿਸਟਮ ਵੀ ਤੇ ਆਪਣੀਆਂ ਬਾਹਾਂ ਦੇ ਵਿੱਚ ਜੋ ਕੋਈ ਪ੍ਰੋਬਲਮ ਹੈ ਵੀ ਹੈ ਥੋੜੀ ਬਹੁਤ, ਜੇ ਨਸ ਕੋਈ ਕਮਜ਼ੋਰ ਹੈ, ਨਹੀਂ ਚੱਲਦੀ, ਉਹ ਵੀ ਚੱਲੇਗੀ। ਬਾਕੀ ਉਹ ਚੀਜ਼ ਜਿਹੜੀ ਤੁਸੀਂ ਇਹ ਹੈ ਨਾ, ਇਹ ਜ਼ਰੂਰ ਕਰਨੀ ਹੈ। ਇਹਦਾ ਆਪਾਂ ਨੂੰ ਸਭ ਤੋਂ ਵੱਧ ਬੈਨੀਫਿਟ ਆ ਕਿ ਆਪਾਂ ਇਹ ਜਿੰਨਾ ਵੀ ਕਰਾਂਗੇ ਨਾ ਦਿਨ ਦੇ ਵਿੱਚ, ਆਪਾਂ 5 ਮਿੰਟ, 10 ਮਿੰਟ ਜਿੰਨਾ ਵੀ ਕਰਦੇ ਆ, ਉਹ ਸਾਨੂੰ ਬਹੁਤ ਹੀ ਵਧੀਆ ਆ। ਤੀਜੀ ਗੱਲ ਆਪਾਂ ਨੂੰ ਆ ਗਈ। ਤੀਜੀ ਗੱਲ ਇਸ ਤਰ੍ਹਾਂ ਕਿ ਜਿਹੜੀ ਸਰਵਾਈਕਲ ਆ, ਇਹਦੇ ਵਾਸਤੇ ਆਪਾਂ ਨੂੰ ਇੱਕ ਤਾਂ ਇਹਨਾਂ ਦੋਵਾਂ ਉਂਗਲਾਂ ਨੂੰ ਨਾ ਇੱਥੇ ਪਿੱਛੇ ਦੋਵਾਂ ਨੂੰ ਆਪਣੀ ਉਂਗਲਾਂ ਨੂੰ ਪਾਉਣਾ। ਦੇਖੋ, ਮੈਂ ਪੱਗ ਬੰਨ੍ਹੀ ਹੈ, ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ ਹੈ। ਤੇ ਆਹ ਚੀਜ਼ ਜਿਹੜੀ ਹੈ ਨਾ, ਤੁਸੀਂ ਏਦਾਂ ਲੈ ਕੇ ਆਉਣੀ ਥੱਲੇ। ਦੇਖੋ, ਤੁਹਾਡੀ ਨਾ ਕਮਰ ਨੂੰ ਖਿਚਾਅ ਪਏਗਾ ਇੱਕ ਵਾਰ, ਪਰ ਇਹਦੇ ਨਾਲ ਜਿਹੜੀ ਤੁਹਾਡੀ ਸਰਵਾਈਕਲ ਹੈ ਨਾ, ਇਹਦੇ ਉੱਤੇ ਤਕਰੀਬਨ ਤੁਹਾਨੂੰ ਜੇ ਤੁਸੀਂ ਇੱਕ ਮਹੀਨਾ ਵੀ ਕਰਦੇ ਹੋ ਨਾ, ਤੇ 75 ਤੋਂ 100% ਤੁਹਾਨੂੰ ਵੀ ਫਰਕ ਪੈ ਜਾਏਗਾ। ਕੋਈ ਇਹੋ ਜਿਹੀ ਗੱਲ ਨਹੀਂ ਕਿ ਤੁਹਾਨੂੰ ਫਰਕ ਨਹੀਂ ਪਏਗਾ। ਇਹ ਚੀਜ਼ ਬਹੁਤ ਵਧੀਆ ਵਾ। ਇਹ ਕਸਰਤਾਂ ਜਿਹੜੀਆਂ ਨਾ, ਇਹ ਕਰਨੀਆਂ ਆਪਾਂ ਨੂੰ ਬਹੁਤ ਜ਼ਰੂਰੀ ਆ। ਆਹ ਦੇਖੋ, ਇਹਦੇ ਨਾਲ ਬਾਜੂ ਇਦਾਂ ਕਰ ਲਓ, ਇਦਾਂ ਕਰੋ। ਆਹ ਚੀਜ਼ਾਂ, ਇਹ ਚੀਜ਼ਾਂ ਕਰਨ ਨਾਲ ਇੱਕ ਤੇ ਤੁਹਾਡੇ ਜਿਹੜੀ ਤਣਾਅ ਇਹਨਾਂ ਤੋਂ ਪੈਂਦਾ ਨਾ, ਇੱਕ ਉਹ ਠੀਕ ਰਹੇਗਾ ਬਿਲਕੁਲ। ਤੇ ਦੂਸਰਾ ਜਿਹੜਾ ਤੁਹਾਡੀ ਜਦੋਂ ਆਪਾਂ ਇਦਾਂ ਖਿੱਚਦੇ ਆ ਨਾ, ਜਿਹੜੇ ਆਪਣੇ ਫੇਫੜੇ ਆ ਨਾ, ਉਹ ਬਿਲਕੁਲ ਇੱਕ ਤਰ੍ਹਾਂ ਦੇ ਜਿਵੇਂ ਹਵਾ ਭਰਦੀ ਉਹਨਾਂ ਦੇ ਵਿੱਚ ਤੇ ਐਨ ਵਧੀਆ ਤਰੀਕੇ ਨਾਲ ਹੋ ਜਾਂਦੇ ਆ ਉਹ। ਤੇ ਤੁਸੀਂ ਇਦਾਂ ਵੀ 2 ਮਿੰਟ, 5 ਮਿੰਟ ਜੋ ਵੀ ਕਰਨਾ ਤੁਸੀਂ ਕਰ ਸਕਦੇ ਹੋ। ਇਹ ਵੀ ਬਹੁਤ ਜ਼ਰੂਰੀ ਹੈ। ਬਾਕੀ ਤਾਲੀ, ਇਹ ਨਾ ਭੁੱਲਿਓ ਤੁਸੀਂ, ਤਾਲੀ ਮਾਰਨਾ ਨਾ ਭੁੱਲਿਓ।